ਹਾਂਜੀ ਤੁਸੀਂ ਦੇਖ ਰਹੇ ਹੋ YouTube ਚੈਨਲ ਅਤੇ Facebook ਪੇਜ Only Truth News 028 ਸੱਚ ਦੀ ਆਵਾਜ਼ ਜਿਵੇਂ ਕਿ ਆਪਾਂ ਕਹਿ ਦਿੰਨੇ ਆ ਕਿ BK2 ਅਗਰਾਹਾ ਜੋ ਜਥੇ ਬੰਦੀ ਹੈ ਉਹ ਹਰ ਮੋਰਚੇ ਨੂੰ ਇਸ ਤਰ੍ਹਾਂ ਫਤੇ ਕਰ ਦਿੰਦੀ ਹੈ ਸੋ ਇੱਕ ਵੀਡੀਓ ਸ਼ੇਅਰ ਕਰਾਂਗੇ ਜਿਸ ਵਿੱਚ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਏਗਾ ਸੋ ਵੀਡੀਓ ਮਹਿਲਾ ਚੌਂਕ ਦੀ ਹੈ ਚਲੋ ਫਿਰ ਬਿਨਾਂ 延迟 ਕੀਤੇ ਆਪਾਂ ਉਹ ਵੀਡੀਓ ਹੀ ਦੇਖਦੇ ਹਾਂ ਅਸੀਂ ਗੱਲ ਕੀਤੀ ਹੈ ਜੋ BK2 ਅਗਰਾਹਾ ਬਲਾਕ ਦਰਪਾ ਦੇ ਅਕਾਈ ਮਹਿਲਾ ਦੇ ਇੱਕ ਜ਼ਿੰਮੇਵਾਰ ਸਾਥੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੋਂ ਬਿਨਾਂ ਦੇਰ ਕੀਤੇ ਆਪਾਂ ਉਹ ਵੀਡੀਓ ਦੇਖਦੇ ਹਾਂ ਅੱਜ ਸੀ ਭਾਰਤੀ ਕਿਸਾਨ ਜੀ ਨੂੰ ਇੱਕਤਾ ਗਰਾਹਾਂ ਅਕਾਈ ਮਹਿਲਾ ਬਲਾਕ ਡੇਰਵਾ ਬੰਨੋਂ ਜਿਹੜੇ ਸਾਡੇ ਕੱਲ ਪਿੰਡ ਮਹਿਣਾ ਚੌਕ ਦੇ ਪੰਜ ਟਰੈਕਟਰ ਅੰਬਰਸਾਲਾ ਨੰਬਰਸਰ ਜ਼ਿਲ੍ਹੇ ਵਿੱਚ ਰਮਦਾਸ ਦੇ ਖੇਤਰ ਪਿੰਡ ਦਰਿਆ ਮੂਸਾ ਦੇ ਵਿੱਚ ਜਿਹੜੇ ਸਾਡੇ ਗਏ ਨੇ ਉਹਨਾਂ ਦੇ ਸਬੰਧ ਵਿੱਚ ਅੱਜ ਅਸੀਂ ਇਕੱਠੇ ਹੋਏ ਸਾਡਾ ਪ੍ਰਧਾਨ ਜਗਜੀਤ ਸਿੰਘ ਕਾਈ ਦੇ ਸੇਖੋਂ ਉਹਨਾਂ ਦਾ ਟਰੈਕਟਰ ਕੱਲ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਗਏਗਾ ਇਸ ਕਰਕੇ ਅੱਜ ਉਹਨਾਂ ਦੀ ਸੀ ਜੀਰੀ ਵਧਣ ਦੇ ਸਬੰਧ ਵਿੱਚ ਅੱਜ ਅਸੀਂ ਇਕੱਠੇ ਹੋਏ ਹਾਂ ਕਿਉਂਕਿ ਭਰਾਵੋ ਜੇਕਰ ਅਸੀਂ ਆਪ ਇੱਕ ਦੂਜੇ ਦਾ ਸਹਿਯੋਗ ਨਹੀਂ ਕਰਾਂਗੇ ਤਾਂ ਇਹ ਕੰਮ ਨਹੀਂ ਚੱਲਣਾ ਕਿਉਂਕਿ ਅਸੀਂ ਸਾਡੀ ਪਿੰਡ ਦੀ ਪਿੰਡ ਦੀ ਮੀਟਿੰਗ ਹੋਈ ਸੀ ਮੀਟਿੰਗ ਵਿੱਚ ਸਾਡੇ ਜਿਹੜੇ ਸਾਰੇ ਅਸੀਂ 8-9 ਆਗੂਆਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਸਾਰੇ ਚੱਲਾਂਗੇ ਪਰ ਉਸ ਦੇ ਵਿੱਚ ਸਾਨੂੰ ਰੋਕਿਆ ਗਿਆ ਕਿ ਪੰਜ ਆਗੂ ਸਾਡੇ ਟਰੈਕਟਰ ਲੈ ਕੇ ਗਏ ਰਹੇ ਤਿੰਨ ਆਗੂ ਨੂੰ ਸਾਨੂੰ ਰੋਕਿਆ ਗਿਆ ਕਿਉਂਕਿ ਇਸ ਕਰਕੇ ਵੀ ਜਿਹੜੀ ਤੁਸੀਂ ਜੀਰੀ ਹੈ ਦੂਜੇ ਆਗੂਆਂ ਨੂੰ ਵਧਣੀ ਹੈ ਇਸ ਦਿਨ ਕਰਕੇ ਅਸੀਂ ਤਿੰਨ ਚਾਰ ਕੋਈ ਇਥੇ ਆ ਜਾਂ ਪਰਾਲੀ ਦੇ ਸਬੰਧ ਵਿੱਚ ਕੋਈ ਮਸਲਾ ਆਉਂਦਾ ਇਸ ਕਰਕੇ ਅਸੀਂ ਇੱਥੇ ਇੱਥੇ ਖੜੇ ਆ ਕਿਉਂਕਿ ਭਰਾਵੋ ਜਿਹੜੇ ਉਹਨਾਂ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ ਜਿਹੜੀ ਦੀਵਾਲੀ ਮਨਾਉਣ ਨੂੰ ਉਹਨਾਂ ਦੇ ਘਰਾਂ 'ਚ ਬਨੇਰੇ ਨਹੀਂ ਰਹੇ ਉਹਨਾਂ ਦੇ ਇਹ ਜਿਹੇ ਹਾਲਾਤ ਪੈਦਾ ਹੋ ਗਏ ਅਸੀਂ ਸਾਡੇ ਉੱਥੇ ਤਿੰਨ ਚਾਰ ਚੱਕਰ ਲੱਗ ਚੁੱਕੇ ਆ ਸਾਡੇ ਅੱਜ ਚੌਥੀ ਵਾਰ ਸਾਡੇ ਟਰੈਕਟਰ ਗਏ ਨੇ ਪਹਿਲਾਂ ਸਾਡੇ ਅਸੀਂ ਖਾਣ ਵਾਲੀ ਕਣਕ ਦੇ ਕੇ ਆਏ ਆ ਉਸ ਤੋਂ ਬਾਅਦ ਅਸੀਂ ਬੀਜ ਦੇ ਕੇ ਆਏ ਉਸ ਤੋਂ ਬਾਅਦ ਅਸੀਂ ਦੋ ਘੂਂਕ ਪਿੱਟ ਮਹਿਰਾ ਚੌਕ ਵੱਲੋਂ ਭਰ ਕੇ ਉੱਥੇ ਪੰਡ ਕੇ ਆਇਆ ਤੂ ਤੇ ਅੱਜ ਕੱਲ ਸਾਡੇ ਟਰੈਕਟਰ ਕਹਿੰਦੇ ਬਾਹਣ ਪੱਤਰਾ ਕਰਨ ਖਾਤਰ ਕਾਦੀ ਚੌਥੀ ਪੰਜਵੀਂ ਖੇਪ ਕੱਲ ਗਈ ਐ ਇਸ ਕਰਕੇ ਭਰਾਵੋ ਜਿਹੜੇ ਉੱਥੇ ਹਾਲਾਤ ਨੇ ਜਿਵੇਂ ਦੇਖੇ ਨੇ ਜਿਹਨੇ ਘਰ ਟਹਿ ਗਏ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਫਸਲਾਂ ਮਰ ਗਈਆਂ ਸਾਜੀ ਇੱਕਾ ਅਸੀਂ ਘਰ ਦੇ ਹਾਲਾਤ ਦੇਖੇ ਤੇ ਏ ਲੇੜੀ ਵਿਚਾਰੀ ਹੋ ਰਹੀ ਸੀ ਜਦੋਂ ਅਸੀਂ ਉਹਨੂੰ ਪੁੱਛਿਆ ਕਹਿੰਦੀ ਮੇਰੇ ਕੋਲੇ ਦੋ ਕੀਲੇ ਨੇ ਦੋ ਕੀਲਾਂ ਦੇ ਵਿੱਚ ਕਹਿੰਦੀ ਪਿਛਲੇ ਸਾਲ ਮੇਰਾ ਘਰ ਵਾਲਾ ਬਿਮਾਰ ਹੋ ਗਿਆ 20-25 ਲੱਖ ਰੁਪਏ ਲੱਗਾ ਕਿ ਤੁੰਡਾ ਮੇਰਾ ਨਿਕਲਿਆ ਇੱਕ ਕੀਲਾ ਕਹਿੰਦੀ ਮੇਰੇ ਕੋਲੇ ਹੋਣਾ ਹੈ ਉਹ ਕੀ ਟਿਲੇ ਦਾ ਕਦੀ ਫਸਲ ਮਰ ਗਈ ਸਰਕਾਰ ਦੇ ਪ੍ਰਭੂ ਉਹਨਾਂ ਦੇ ਖਲਾਅਤ ਬਹੁਤ ਮਾੜੇ ਨੇ ਇਸ ਕਰਕੇ ਸਾਡੀ ਸਰਕਾਰ ਨੇ ਜਾਂ ਸਾਡੇ ਸਰਕਾਰ ਦਾ ਦਸਰੇ ਗੱਲਾਂ ਖਲਾਅ ਰਿਹਾ ਹੈ ਕਿ ਉਹਨਾਂ ਦਾ ਤਿੰਨ ਸਾਲ ਤਿੰਨ ਸਾਲ ਉਹ ਕਿੱਥੇ ਜੋੜ ਇਹ ਜਨਾ ਬਣਾ ਰਿਹਾ ਹੈ ਪਰ ਉਹਨਾਂ ਦੇ ਹਾਲਾਤ ਬਸ ਤੋਂ ਬਸਰ ਦੇ ਸਰਕਾਰ ਉਹਨਾਂ ਨੇ ਜਿੰਨੇ ਪਰੇ ਦਵਾਈ ਮਾਰੀ ਆਪਾਂ ਨੇ ਅਸੀਂ ਵੀ ਦਵਾਈ ਖਾਣ ਦੀ ਕੋਸ਼ਿਸ਼ ਨਹੀਂ ਕੀਤੀ ਕੌਫਰ ਜਿਹੜੇ ਜਿਹੜੇ ਜਿਹੜਾ ਉਹਨੂੰ ਛਾੜਨ ਕਹਿੰਦਾ ਫੌਰਨ ਪੁੱਟਿਆ ਕਰਦੇ ਜਿਹੜੇ ਪੌਣੇ ਪੁੱਟੇਰੇ ਪੀਰ ਦੇ ਵਿੱਚ ਉਹਦੇ ਸੰਬੰਧ ਵਿੱਚ ਉਹ ਟਾੜ ਖੜਾ ਕੱਟ ਗਿਆ ਇਸ ਕਰਕੇ ਅਸੀਂ ਪੁੱਤਾਂ ਨੂੰ ਲਾਮਬੰਦ ਕਰਦੇ ਆ ਕਿ ਭਰਾਵੋ ਜਿਹੜੇ ਇਕੱਠੇ ਹੋਵੋਗੇ ਤਾਂ ਆਪਾਂ ਇਹ ਨਹੀਂ ਨਿਰਭਾਜ ਕਰ ਸਕਾਂਗੇ ਇਸ ਕਰਕੇ ਇਹ ਜਿਹੜੀਆਂ ਕੰਦਾਰੇ ਉਹਨੇ ਸੰਨ ਵਿੱਚ ਦੂਜੀ ਗੱਲ ਰਹੀ ਪਰਾਲੀ ਵਾਲੀ ਪਰਾਲੀ ਦੇ ਸਰਕਾਰ ਵੱਡੇ ਖਤਰਨਾਕ ਕਦਮ ਲੈ ਰਹੀ ਹੈ ਜਿਹੜੇ ਸਾਡੇ ਕਾਨੂੰਨ ਨੇ ਸਾਰੇ ਬਦਲੇ ਜਾ ਰਹੇ ਨੇ ਕਿਉਂਕਿ ਭਰਾਵੋ ਜਿਹੜੇ ਸਾਡੇ ਐਕਟ ਬਾਰੇ ਹੋਣੇ ਪੁਰਾਣੇ ਉਹ ਜਿਹੜੀਆਂ ਸਾਡੀਆਂ ਫੈਕਟਰੀਆਂ ਲੱਗਦੀਆਂ ਸੀ ਉਹਦੇ ਵਿੱਚ ਲੋਕਾਂ ਦੀ ਫੇਰ ਮੈਂ ਹੁੰਦੀ ਸੀ ਲੋਕਾਂ ਤੋਂ ਪੁੱਛਿਆ ਜਾਂਦਾ ਸੀ ਉਹ ਸਾਰੇ ਕੋਣ ਬਦਲ-ਬਦਲ ਕੇ ਸਰਕਾਰ ਨੇ ਐਕਟ ਬਦਲ ਤੇ ਉਹ ਕਹਿੰਦੇ ਨੇ ਜਿਹੜਾ ਇਹ ਹੁਣ ਉਦਯੋਗਪਤੀ ਨੇ ਬਹੁਤ ਸਿਆਣੇ ਹੋ ਗਏ ਨਵੀਂ ਤਕਨੀਕ ਆ ਗਈ ਹੁਣ ਇਹ ਗੱਲਾਂ ਨਹੀਂ ਉਦਯੋਗ ਹੁਣ ਨਹੀਂ ਕਰਨਗੇ ਪ੍ਰਦੂਸ਼ਣ ਬਣਾਉਣਗੇ ਇਸ ਕਰਕੇ ਭਰਾਵੋ ਬੱਤੀ ਪੱਤਰ ਤੇ ਪ੍ਰਾਲੀ ਦੇ ਸੰਬੰਧ ਵਿੱਚ ਅਸੀਂ ਕਹਿਣਾ ਚਾਹੁੰਦੇ ਆ ਸਾਡੇ ਕੋਲੇ ਗ੍ਰੀਨ ਟਿਬੂਲਰ ਦਾ ਫੈਸਲਾ ਹੈ ਇਸ ਤੋਂ ਇਲਾਵਾ ਸਾਡੇ ਕੋਲੇ ਸੁਪਰੀਮ ਕੋਰਟ ਦਾ ਹੀ ਫੈਸਲਾ ਹੈ ਇਸ ਕਰਕੇ ਭਰਾਵੋ ਜਿਹੜਾ ਇਹ ਸੁਪਰੀਮ ਕੋੜ ਦਾ ਜਾਂ ਗ੍ਰੀਨ ਪੂਲ ਦਾ ਫੈਸਲਾ ਹੈ ਕਿਉਂਕਿ ਅਸੀਂ ਪਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦੇ ਸਭ ਤੋਂ ਵੱਧ ਨੁਕਸਾਨ ਸਾਡੇ ਬੱਚਿਆਂ ਦਾ ਸਾਡਾ ਆਪਦਾ ਸਾਡੇ ਫੇਫੜਿਆਂ ਦਾ ਕਰਦਾ ਕਿਉਂਕਿ ਇਹ ਧੂਆ ਸਾਡੇ ਸਾਡੇ ਘਰਾਂ ਵਿੱਚ ਹੀ ਪਹੁੰਚ ਜਾਂਦਾ ਪਰ ਸਾਡੀ ਮਜਬੂਰੀ ਹੈ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਜਿਹੜੇ ਇਹ ਅੱਜ ਅਸੀਂ ਫਸਲ ਕੱਟ ਰਹੇ ਹਾਂ ਇਹਦੇ ਹਫ਼ਤੇ ਦੇ 10 ਦਿਨਾਂ ਵਿੱਚ ਵੇਲਰ ਲਿਆ ਕੇ ਜਾਂ ਕਿਸੇ ਵੀ ਤਰ੍ਹਾਂ ਦਾ ਪ੍ਰਬੰਧ ਕਰਕੇ ਲੈ ਜੇ ਪਰਾਲੀ ਸਾਨੂੰ ਕੋਈ ਸਮੱਸਿਆ ਨਹੀਂ ਪਰ ਜੇਕਰ ਸਰਕਾਰ ਇਹ ਨਹੀਂ ਕਰਦੀ ਫਿਰ ਅਸੀਂ ਇਹਨੂੰ ਅੱਗ ਲਾਵਾਂਗੇ ਤੇ ਵੱਡੀ ਪੱਦਰ ਤੇ ਅਸੀਂ ਇਹਦਾ ਕੋਈ ਸਰਕਾਰ ਦਾ ਮੁਲਾਜ਼ਮ ਆਉਂਦਾ ਤਾਂ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ ਉਹਨਾਂ ਨੂੰ ਤਰਕ ਨਾਲ ਗੱਲਾਂ ਕਰਾਂਗੇ ਕਿਉਂਕਿ ਭਰਾਵੋ ਸਾਡੇ ਕੋਲੇ ਗ੍ਰੀਨ ਟੂਡਰ ਦਾ ਫੈਸਲਾ ਵੀ ਆ ਸਾਡੇ ਕੋਲੇ ਸੁਪਰੀਮ ਕੋਰਟ ਦਾ ਫੈਸਲਾ ਵੀ ਹੈ ਫਿਰ ਕੋਈ ਇਹ ਮੁਲਾਜ਼ਮ ਆਉਂਦਾ ਤਾਂ ਅਸੀਂ ਤਿਆਰੀ ਕਰਕੇ ਆਵੇ ਸਾਡੇ ਪਿੰਡ ਮਹਿਲਾ ਵਿੱਚ ਕਿਉਂਕਿ ਅਸੀਂ ਨਹੀਂ ਇੱਥੋਂ ਇਹ ਸਵਾਲਾਂ ਦੇ ਜਵਾਬ ਲੈਣਾ ਜਾਣ ਦੇਣਾ ਭਾਵੇਂ ਅਸੀਂ ਉਹਨਾਂ ਨੂੰ ਜਿਤਨਾ ਵਾਲਾ ਸਤਕਾਰ ਨਾਲ ਮਿਠਿਆਵਾਂਗੇ ਸਤਕਾਰ ਨਾਲ ਹੀ ਗੱਲਾਂ ਕਰਾਂਗੇ ਤਰਕ ਨਾਲ ਗੱਲ ਕਰਾਂਗੇ ਕੋਈ ਆਈਐਮ ਵੀ ਫਾਲਤੂ ਨਹੀਂ ਮਗਜ ਮਾਰਦੇ ਇਸ ਕਰਕੇ ਭਰਾਵੋ ਜੇਕਰ ਕੋਈ ਇੱਥੇ ਆਉਂਦਾ ਹੈ ਮੁਲਾਜ਼ਮ ਐਸਡੀਓ ਐਸਡੀਐਮ ਗੱਡੀ ਈਸੀ ਕੋਈ ਫਾਇਰ ਬ੍ਰੇਡ ਤੇ ਗੱਡੀਆਂ ਲੈ ਕੇ ਆਉਂਦੇ ਨੇ ਜਾਂ ਪੁਲਿਸ ਪ੍ਰਸ਼ਾਸਨ ਆਉਂਦਾ ਐ ਐਸਐਸਪੀ ਆਉਂਦਾ ਐ ਤਾਂ ਆਪਣੀ ਉਹ ਮੁਲਾਜ਼ਮ ਤਿਆਰੀ ਕਰਕੇ ਹੁਣ ਕਿਉਂਕਿ ਉਹਨਾਂ ਨੂੰ ਸਾਡੇ ਆ ਸਵਾਲਾਂ ਦੇ ਜਵਾਬ ਦੇ ਕੇ ਜਾਣੇ ਪੈਣਗੇ ਜੇਕਰ ਨਾ ਦਿੱਤੇ ਫਿਰ ਅਸੀਂ ਇੱਥੋਂ ਨਹੀਂ ਜਾਣ ਦੇਣਾ ਨਾ ਹੀ ਅਸੀਂ ਲੋਕਾਂ ਨਾਲ ਖੜ ਕੇ ਫਿਰ ਅਸੀਂ ਅੱਗ ਵੀ ਲਵਾਵਾਂਗੇ ਇਸ ਕਰਕੇ ਭਰਾਵੋ ਇਹ ਪ੍ਰਬੰਧ ਸਰਕਾਰ ਦਾ ਹੈ ਸਰਕਾਰ ਨੇ ਦੇਖਣਾ ਵੀ ਕੀ ਕਰਨਾ ਹੈ ਇੰਨੀਆ ਗੱਲਾਂ ਸੀ ਇਸ ਕਰਕੇ ਅਸੀਂ ਸੋਡੇ ਲੋਕਾਂ ਨੂੰ ਵੀ ਕਹਿੰਨੇ ਆ ਜਾਹਰ ਪਿੰਡਾਂ ਨੂੰ ਕਹਿੰਦਾ ਕਿਉਂਕਿ ਭਰਾਵੋ ਹੁਣ ਸਾਡਾ 1500 ਟਰੈਕਟਰ ਗਿਆ ਇਸ ਤੋਂ ਬਾਅਦ 5000 ਟਰੈਕਟਰ ਜਾਣਾ ਕਣਕ ਬੀਜ ਕੇ ਇਸ ਕਰਕੇ ਜੇ ਭਰਾਵੋ ਜਿਹਨੇ ਪੁਰਾਣੇ ਸਾਡੇ ਬਜ਼ੁਰਗ ਇੱਕ ਦੂਜੇ ਨਾਲ ਇਕੱਠੇ ਹੋ ਕੇ ਵੀੜੀ ਕਰਕੇ ਕੰਮ ਕਰਦੇ ਸੀ ਤਾਂ ਸਾਨੂੰ ਅੱਜ ਵੀ ਉਹੀ ਇੱਕ ਦੂਜੇ ਨਾਲ ਨਾਲ ਮਿਲ ਕੇ ਕੰਮ ਕਰਨਾ ਪੈਣਾ ਕਿਉਂਕਿ ਜੇ ਵੀ ਜਿਹੜੇ ਸਾਡੇ ਆਗੂ ਗਏ ਨੇ ਪੰਜ ਪੰਜ ਆਗੂਆਂ ਦੀ ਕਦਰ ਨੂੰ ਕੀਰੀ ਹੋਰ ਦੀ ਬੱਟਣੀਆਂ ਤਾਂ ਅਸੀਂ ਉਹ ਵੀ ਵੱਧ ਛੜ ਕੇ ਵਟਾਂਗੇ ਇਸ ਕਰਕੇ ਭਰਾਵੋ ਇੰਨੀਆਂ ਇੱਕ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ